ਇੱਕ ਤਾਂ ਪਹਿਲੀ ਗੱਲ ਵੀ ਕਿਸੇ ਦੇ ਧਰਮ ਨੂੰ, ਕਿਸੇ ਦੇ ਮਜ਼ਹਬ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਭਾਵੇਂ ਕੋਈ ਹਿੰਦੂ ਹੈ, ਉਹ ਵੀ ਚੰਗਾ, ਮੁਸਲਮਾਨ ਹੈ, ਉਹ ਵੀ ਚੰਗਾ, ਈਸਾਈ ਹੈ, ਪਾਰਸੀ ਹੈ, ਯਹੂਦੀ ਹੈ, ਬੋਧੀ ਹੈ, ਜੈਨੀ ਹੈ, ਅੱਠ ਧਰਮ ਆਉਂਦੇ, ਮਜ਼ਹਬ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਆਪੋ ਆਪਣੀ ਜਗ੍ਹਾ ਸਾਰੇ ਚੰਗੇ ਨੇ। ਹਾਂ, ਜੋ ਗੁਰੂ ਗ੍ਰੰਥ ਸਾਹਿਬ ਦੇ ਮੂਲ ਮੰਤਰ 'ਚ ਲਿਖਿਆ, ਉਹੀ ਗਾਇਤਰੀ ਮੰਤਰ ਹੈ, ਉਹੀ ਕੁਰਾਨ ਦੇ ਵਿੱਚ ਜਿਹੜਾ ਆਇਤਾਂ ਨੇ ਸ਼ੁਰੂ ਵਿੱਚ ਉਹ ਅੱਲਾ ਕਹਿੰਦੇ ਵੀ ਅੱਲਾ, ਗੁਰੂ ਗ੍ਰੰਥ ਸਾਹਿਬ ਵੀ ਲਿਖਿਆ ਅੱਲਾ ਪਾਕ ਪਾਕ ਹੈ। ਵੱਖੋ ਵੱਖਰਾ ਹਿਸਾਬ ਹੈ, ਨਾਮ ਵੱਖੋ ਵੱਖਰੇ ਹੋ ਸਕਦੇ, ਹੈ ਇੱਕੋ ਹੀ। ਬੰਦੇ ਦੀ ਸੋਚ, ਬੰਦਾ ਸੋਚ ਦੇ ਮੁਤਾਬਕ ਗੱਲ, ਪਰ ਫਿੱਕਾ ਨਹੀਂ ਕਿਸੇ ਨੂੰ ਬੋਲਣਾ ਚਾਹੀਦਾ। ਕਿਉਂ? ਮਹਾਰਾਜ ਨੂੰ ਸਾਰੇ ਪਿਆਰੇ ਨੇ। ਦੂਜੀ ਗੱਲ, ਭਗਵਾਨ ਦੀ ਬੋਲੀ ਹੈ ਮਿੱਠੀ। ਆਪਾਂ ਕਿਸੇ ਨੂੰ ਫਿੱਕਾ ਬੋਲਾਂਗੇ, ਉਹਦੇ ਨਾਲ ਮੇਲ ਹੀ ਨਹੀਂ ਹੋ ਸਕਦਾ। ਜੇ ਹੁਣ ਇੱਕ ਪਾਸੇ ਗੁਰਮੁਖ ਹੈ, ਇੱਕ ਪਾਸੇ ਮਨਮੁਖ ਹੈ, ਸੁਭਾਅ ਨਹੀਂ ਮਿਲਦਾ, ਮੇਲ ਹੀ ਨਹੀਂ ਹੋਣਾ। ਗੁਆਂਢੀ ਗੁਆਂਢੀ ਦਾ ਸੁਭਾਅ ਨਹੀਂ ਮਿਲਦਾ। ਇੱਕ ਬੰਦਾ, ਇੱਕ ਗੁਆਂਢੀ ਵਧੀਆ, ਇੱਕ ਲੜਨ ਵਾਲਾ, ਕਦੇ ਮੇਲ ਨਹੀਂ ਹੁੰਦਾ। ਜੇ ਭਰਾ ਭਰਾ ਦਾ ਸੁਭਾਅ ਨਹੀਂ ਮਿਲਦਾ, ਤਾਂ ਵੀ ਨਹੀਂ ਮੇਲ ਹੁੰਦਾ। ਐਦਾਂ ਪਰਮੇਸ਼ਰ ਦਾ ਜਿਹੜਾ ਸੁਭਾਅ ਹੈ, ਉਹ ਮਿੱਠਾ ਹੈ। ਇੱਕ ਮਹਾਰਾਜ ਔਗਣ ਨਹੀਂ ਦੇਖਦੇ। ਹਾਂ, ਤੇ ਜੇ ਬੰਦੇ ਨੇ ਸੁਭਾਅ ਆਪਣਾ ਫਿੱਕਾ ਬਣਾ ਲਿਆ, ਫਿੱਕੇ ਬਚਨ ਬੋਲਣੇ, ਈਰਖਾ ਕਰਨੀ, ਉਹ ਫਿਰ ਮਹਾਰਾਜ ਦੇ ਕਦੇ ਨੇੜੇ ਨਹੀਂ ਜਾ ਸਕਦਾ। ਜੇ ਮਹਾਰਾਜ ਦੇ ਨੇੜੇ ਜਾਣਾ, ਮਹਾਰਾਜ ਵਰਗਾ ਬਣਨਾ ਪੈਣਾ। ਹਾਂ, ਮਹਾਰਾਜ ਵਰਗੇ ਬਣਾਂਗੇ, ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਨਾ। ਮਹਾਰਾਜ ਤਾਂ ਮਹਾਰਾਜ ਹੀ ਹੈ, ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਾਂ ਜੇ ਮਹਾਰਾਜ ਦਾ ਸੁਭਾਅ ਮਿੱਠਾ, ਆਪਾਂ ਵੀ ਸੁਭਾਅ ਨੂੰ ਮਿੱਠਾ ਬਣਾਓ। ਕਿਉਂ ਅਗਲੇ ਨੇ ਜੇ ਚਲੋ ਆਪਾਂ ਨੂੰ ਮਾੜਾ ਦੋ ਗੱਲਾਂ ਕਹਿ ਵੀ ਦਿੱਤੀਆਂ, ਚੁੱਪ ਕਰ ਜੋ, ਲੋੜ ਹੀ ਨਹੀਂ। ਹਾਂ।